Rozana Spokesman T V ਤੇ ਮੈਂ ਹਾਂ ਸੁਰਖਾਬ। ਦੋਸਤੋ, ਮੁੱਖ ਮੰਤਰੀ ਪੰਜਾਬ ਦੀ ਫੇਕ ਵੀਡੀਓ ਵਾਇਰਲ ਕਰਨ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਨਵਾਂ ਮੋੜ ਜਗਮਨ ਸਮਰਾ ਨਾਲ ਜੁੜੇ ਹੋਏ ਪੁਰਾਣੇ ਮਾਮਲਿਆਂ ਦੇ ਵਿੱਚ ਆਇਆ ਕਿ ਹੁਣ ਪੁਰਾਣੇ ਮਾਮਲਿਆਂ ਦੀ ਜਾਂਚ ਹੋਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਜਗਮਨ ਸਮਰਾ ਦੇ ਉੱਪਰ ਤਿੰਨ ਮਾਮਲੇ ਦਰਜ ਨੇ ਤੇ ਇਹਨਾਂ ਮਾਮਲਿਆਂ ਦੇ ਵਿੱਚ ਇੱਕ ਮੀਡੀਆ ਰਿਪੋਰਟ ਦੇ ਮੁਤਾਬਿਕ ਉਹ ਭਗੌੜਾ ਵੀ ਕਰਾਰ ਦਿੱਤਾ ਜਾ ਚੁੱਕਿਆ। ਦੱਸ ਦਈਏ ਕਿ ਤਿੰਨ ਮਾਮਲੇ ਵੱਖ-ਵੱਖ ਥਾਣਿਆਂ ਦੇ ਵਿੱਚ ਜਗਮਨ ਸਮਰਾ ਦੇ ਖਿਲਾਫ ਪਹਿਲਾਂ ਤੋਂ ਦਰਜ ਨੇ ਤੇ ਇਸ ਦੇ ਚੱਲਦੇ ਹੋਏ ਜਗਮਨ ਸਮਰਾ ਨੂੰ ਭਗੌੜਾ ਕਰਾਰ ਦਿੱਤਾ ਜਾ ਚੁੱਕਿਆ। ਹਾਲਾਂਕਿ ਵੀਡੀਓ ਵਾਇਰਲ ਦੇ ਮਾਮਲੇ ਦੇ ਵਿੱਚ ਕਈ ਮੋੜ ਆਉਂਦੇ ਨਜ਼ਰ ਆ ਰਹੇ ਨੇ, ਜਿੱਥੇ ਮੋਹਾਲੀ ਕੋਰਟ ਦੇ ਵੱਲੋਂ ਮੈਟਾ ਨੂੰ ਯਾਨੀ ਕਿ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਵੀਡੀਓ ਹਟਾਉਣ ਦੇ ਹੁਕਮ ਜਾਰੀ ਕੀਤੇ ਗਏ ਕਿ ਚੌਵੀ ਘੰਟਿਆਂ 'ਚ ਵੀਡੀਓ ਹਟਾਈ ਜਾਣੀ ਚਾਹੀਦੀ ਆ। ਉੱਥੇ ਹੀ ਸਾਈਬਰ ਸੈੱਲ ਦੇ ਵੱਲੋਂ ਵੀ ਛੇ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਆ। ਹਾਲਾਂਕਿ ਹੁਣ ਜਗਮਨ ਸਮਰਾ ਦੀ ਗ੍ਰਿਫਤਾਰੀ ਦੀ ਚਾਰਾਜੋਈ ਦਾ ਜ਼ਿਕਰ ਵੀ ਨਿਕਲ ਕੇ ਸਾਹਮਣੇ ਆਇਆ ਕਿ ਗ੍ਰਿਫਤਾਰੀ ਦੇ ਲਈ ਯਾਨੀ ਕਿ ਵਿਦੇਸ਼ ਵਿੱਚ ਬੈਠੇ ਜਗਮਨ ਸਮਰਾ ਨੂੰ ਭਾਰਤ ਲਿਆਉਣ ਦੀ ਚਾਰਾਜੋਈ ਕੀਤੀ ਜਾ ਰਹੀ ਹੈ। ਬਲਤੇਜ ਪੰਨੂ ਦੇ ਵੱਲੋਂ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜੋ ਕੁਝ ਕਾਰਵਾਈ ਹੈ ਜਗਮਨ ਸਮਰਾ ਦੇ ਖਿਲਾਫ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਫੇਕ ਵੀਡੀਓ ਦਾ ਜ਼ਿਕਰ ਹੋ ਰਿਹਾ ਕਿ ਵੀਡੀਓ ਫੇਕ ਹੈ, ਇਸ ਵੀਡੀਓ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸੱਚਾਈ ਨਹੀਂ ਹੈ। ਪਰ ਜੋ ਦੂਜੇ ਪਾਸੇ ਜਗਮਨ ਸਮਰਾ ਦਾ ਜ਼ਿਕਰ ਕਰ ਲਈਏ, ਜਗਮਨ ਸਮਰਾ ਨੇ ਚੈਲੰਜ ਤੱਕ ਕੀਤਾ ਸੀ, ਚੈਲੰਜ ਕੀਤਾ ਸੀ ਕਿ ਜੇਕਰ ਕੋਈ ਇਸ ਵੀਡੀਓ ਨੂੰ ਫੇਕ ਸਾਬਿਤ ਕਰ ਦਿੱਤਾ ਦਿੰਦਾ ਆ ਤਾਂ ਉਸ ਨੂੰ ਕਰੋੜਾਂ ਦਾ ਇਨਾਮ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਤਿੰਨ ਮਾਮਲੇ, ਪੁਰਾਣੇ ਮਾਮਲਿਆਂ ਦੀ ਜਾਂਚ ਦਾ ਵੀ ਜ਼ਿਕਰ ਆ ਚੁੱਕਿਆ ਹੈ ਕਿ ਪੁਰਾਣੇ ਜਿਹੜੇ ਮਾਮਲੇ ਨੇ ਜਗਮਨ ਸਮਰਾ ਦੇ ਖਿਲਾਫ ਉਹ ਵੀ ਖੰਗਾਲੇ ਜਾਣਗੇ। ਤਾਂ ਪੁਰਾਣੇ ਮਾਮਲੇ ਜਿਹੜੇ ਨੇ, ਵੀਹ ਸੌ ਵੀਹ ਦੇ ਵਿੱਚ ਫਿਰੋਜ਼ਪੁਰ ਦੇ ਤਲਵੰਡੀ ਭਾਈ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਆਈਪੀਸੀ ਦੀ ਧਾਰਾ ਚਾਰ ਸੌ ਵੀਹ ਧੋਖਾਧੜੀ ਅਤੇ ਇੱਕ ਸੌ ਵੀਹ ਬੀ ਸਾਜ਼ਿਸ਼ ਤਹਿਤ ਐਫ ਆਈ ਆਰ ਦਰਜ ਹੋਈ ਆ ਇਹ ਮਾਮਲਾ। ਉਸ ਤੋਂ ਬਾਅਦ ਵੀਹ ਸੌ ਇੱਕੀ ਦੇ ਵਿੱਚ ਇੱਕ ਮਾਮਲਾ ਸੰਗਰੂਰ ਦੇ ਮੁਨਕ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤਾ ਜਾਂਦਾ, ਜਿੱਥੇ ਵੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਉਂਦਾ ਤੇ I T act ਦੀ ਧਾਰਾ ਤਹਿਤ ਤੇਰਾਂ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਚਾਰ ਸੌ ਵੀਹ ਵੀ ਧੋਖਾਧੜੀ ਵਾਲੀ ਜਿਹੜੀ ਧਾਰਾ ਉਹ ਵੀ ਜੋੜੀ ਜਾਂਦੀ ਆ। ਇਸ ਤੋਂ ਇਲਾਵਾ ਫਰੀਦਕੋਟ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਵੀ ਇੱਕ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਵਾਰਦਾਤ ਤੋਂ ਬਾਅਦ ਜਗਮਨ ਸਮਰਾ ਫਰਾਰ ਹੈ ਤੇ ਇਹਨਾਂ ਮਾਮਲਿਆਂ ਦੇ ਤਹਿਤ ਜਗਮਨ ਸਮਰਾ ਨੂੰ ਭਗੌੜਾ ਕਰਾਰ ਦਿੱਤਾ ਗਿਆ ਆ। ਤਾਂ ਹੁਣ ਜੇਕਰ ਜ਼ਿਕਰ ਕਰ ਲਿਆ ਜਾਵੇ ਤਾਂ ਇਹਨਾਂ ਵੱਖ-ਵੱਖ ਮਾਮਲਿਆਂ ਦੀ, ਤਾਂ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਇਸ ਵਕਤ ਕਾਰਵਾਈ ਕਰਨ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਹਨਾਂ ਮਾਮਲਿਆਂ ਦੀ ਪੜਤਾਲ ਕੀਤੀ ਜਾਵੇਗੀ, ਕਾਰਵਾਈ ਹੋਵੇਗੀ। ਤੇ ਇਹ ਵੀ ਜੇਕਰ ਅਸੀਂ ਪ੍ਰੈਸ ਵਾਰਤਾ ਦਾ ਜ਼ਿਕਰ ਕਰ ਲਈਏ ਤਾਂ ਇਹ ਵੀ ਕਿਹਾ ਗਿਆ ਕਿ ਚਾਰਾਜੋਈ ਜ਼ਰੂਰ ਕੀਤੀ ਜਾਵੇਗੀ ਕਿ ਜਗਮਨ ਸਮਰਾ ਨੂੰ ਵਿਦੇਸ਼ ਤੋਂ ਇੱਥੇ ਲਿਆਂਦਾ ਜਾਵੇ। ਹਾਲਾਂਕਿ ਇਸ ਵੀਡੀਓ ਵਾਇਰਲ ਦੇ ਪਿੱਛੇ ਮੁੱਖ ਮੰਤਰੀ ਪੰਜਾਬ ਦੀ ਜੋ ਕਿਰਦਾਰ ਕੁਸ਼ੀ ਨੂੰ ਮਕਸਦ ਦੱਸਿਆ ਗਿਆ, ਜਗਮਨ ਸਮਰਾ ਦੇ ਵੱਲੋਂ ਜੋ ਵੀਡੀਓ ਪੋਸਟ ਕੀਤੀ ਗਈ, ਨਾਲ ਚੇਤਾਵਨੀ ਦਿੱਤੀ ਗਈ ਕਿ ਇਹ ਤਾਂ ਸਿਰਫ ਟ੍ਰੇਲਰ ਹੈ, ਹਜੇ ਫਿਲਮ ਅਜੇ ਬਾਕੀ ਹੈ। ਕਈ ਵੀਡੀਓ ਦਾ ਜ਼ਿਕਰ ਕੀਤਾ ਗਿਆ, ਪਰ ਉਸ ਤੋਂ ਬਾਅਦ ਮੋਹਾਲੀ ਕੋਰਟ ਦੇ ਵੱਲੋਂ ਹੁਕਮ ਆਉਂਦੇ ਨੇ ਤੇ ਵੀਡੀਓ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ। ਸਾਈਬਰ ਸੈੱਲ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ ਸਿਆਸਤ ਸ਼ੁਰੂ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਆ ਕਿ ਇਹ ਭਾਜਪਾ ਦੀ ਸਿਆਸਤ ਹੈ, ਕਿ ਭਾਜਪਾ ਦੇ ਕੋਲ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਦੇ ਕੰਮਾਂ ਦਾ ਜਵਾਬ ਨਹੀਂ ਹੈ। ਇਸ ਗੱਲ ਕਰਕੇ ਹੁਣ ਕਿਰਦਾਰ ਕੁਸ਼ੀ ਤੇ ਉਤਰ ਆਏ ਨੇ। ਤੇ ਹੁਣ ਦੇਖਣਾ ਇਹ ਹੈ ਕਿ ਪੂਰੇ ਮਾਮਲੇ ਦੇ ਵਿੱਚ ਸਿਆਸਤ ਭਖਦੀ ਹੈ ਤਾਂ ਉਸ ਦਾ ਕੀ ਨਤੀਜਾ ਨਿਕਲਦਾ ਹੈ। ਹਾਲਾਂਕਿ ਜਾਂਚ ਪੜਤਾਲ ਦਾ ਜ਼ਿਕਰ ਹੋ ਰਿਹਾ, ਵੀਡੀਓ ਦੀ ਜਾਂਚ ਪੜਤਾਲ ਦਾ, ਤਾਂ ਜਾਂਚ ਪੜਤਾਲ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਤੇ ਜਗਮਨ ਸਮਰਾ ਜੋ ਚੈਲੰਜ ਕਰ ਰਿਹਾ, ਉਹਨਾਂ ਚੈਲੰਜਾਂ ਦਾ ਨਤੀਜਾ ਕਿਸ ਰੂਪ ਦੇ ਵਿੱਚ ਆਉਣ ਵਾਲਾ ਸਮੇਂ ਦੇ ਦੌਰਾਨ ਸਾਹਮਣੇ ਆਵੇਗਾ, ਸਭ ਕੁਝ ਇਸ ਵਕਤ ਭਵਿੱਖ ਦੇ ਗਰਭ ਦੇ ਵਿੱਚ ਹੈ।